ਮੇਰਾ ਨਾਮ ਹਾਰਫੁਮਸੀ ਚੋਹਾਨ ਤੇ ਪ੍ਰਦਾਨ 크ਰਿਸਚਨ ਸੇਵਾ ਫਰੰਟ ਅੱਜ ਅਸੀਂ ਹਲਕਾ ਡੇਰਾ ਬਾਬਾ ਨਾਨਕ ਦੇ ਸ਼ਹਿਰ ਡੇਰਾ ਬਾਬਾ ਨਾਨਕ ਦੇ ਵਿੱਚ ਹੀ 크ਰਿਸਚਨ ਆਗੂ ਪਾਸਟਰ ਸਹਿਬਾਨ ਜਿਸ ਤਰ੍ਹਾਂ ਸਾਡੇ ਭਰਾ ਪ੍ਰਦਾਨ ਮਾਰਕ ਜੀ ਪ੍ਰਦਾਨ ਵਿਲੀਅਮ ਜੱਟਾ ਜੀ ਪਾਸਟਰ ਰਿੰਕਲਜੀਤ ਜੀ ਸਿੱਧੂ ਸਾਹਿਬ ਜੀ ਸਰਪੰਚ ਬਿੱਲਾ ਜੀ ਹੋਰ ਵੀ ਜਿੰਨੇ ਇੱਥੇ ਸਾਰੇ ਸਤਕਾਰ ਦੇ ਯੋਗ ਨੇ ਔਰ ਮੈਂ ਤੁਹਾਨੂੰ ਦੱਸਣਾ ਚਾਹੁੰਨਾ ਕਿ ਪਿਛਲੇ ਦਿਨੀ ਜਿਹੜਾ ਕਿ ਕਸ਼ਮੀਰ ਦੇ ਵਿੱਚ ਜਿੱਥੇ ਸਾਡੇ ਭੈਣ ਭਰਾ ਘੁੰਮਣ ਫਿਰਨ ਦੇ ਲਈ ਗਏ ਸੀ ਉਹ ਜਗ੍ਹਾ ਦੇ ਵਿੱਚ ਅਤਵਾਦੀਆਂ ਵੱਲੋਂ ਸ਼ਰੀਆਮ ਗੋਲੀਆਂ ਮਾਰ ਕੇ ਉਹਨਾਂ ਦਾ ਜੇਰਾਵਾ ਉਹਨਾਂ ਨੂੰ ਮਾਰ ਦਿੱਤਾ ਗਿਆ ਇਹ ਦੈਸਤ ਫਲਾਉਣ ਵਾਲੇ ਲੋਕ ਕਿਸੇ ਧਰਮ ਦੇ ਨਹੀਂ ਹੁੰਦੇ ਉਹ ਕੋਈ ਵੀ ਧਰਮ ਹੋਵੇ ਉਹ Hindu ਹੋਵੇ ਸਿੱਖ ਹੋਵੇ ਮੁਸਲਮਾਨ ਹੋਵੇ ਇਹਨਾਂ ਲੋਕਾਂ ਦਾ ਕੋਈ ਧਰਮ ਨਹੀਂ ਆ ਔਰ ਉਹ ਜਗ੍ਹਾ ਦੇ ਵਿੱਚ ਬਹੁਤ ਸਾਰੇ Hindu ਭਰਾਵਾਂ ਨੂੰ ਮਾਰ ਦਿੱਤਾ ਗਿਆ ਤੇ ਮੈਂ ਤੁਹਾਡੇ ਮਾਦੀਮ ਦੇ ਰਾਈ ਦੱਸਣਾ ਚਾਹੁੰਨਾ ਕਿ ਉਹਨਾਂ ਦੇ ਵਿੱਚ ਇੱਕ ਸਾਡਾ 크ਿਸਚਨ ਭਰਾ ਵੀ ਸੀ ਜਿਹਨੂੰ ਗੋਲੀ ਮਾਰ ਕੇ ਮਾਰ ਦਿੱਤਾ ਗਿਆ। ਉਹਨੂੰ ਇਹ ਕਿਹਾ ਗਿਆ ਕਿ ਤੁਸੀਂ ਜਿਹੜਾ ਇਸ ਕ੍ਰਾਂ ਨੂੰ ਮਤਲਬ ਇਸ ਨੂੰ ਪਰੋ ਉਹ ਕਹਿੰਦਾ ਨਹੀਂ ਮੈਂ 크ਿਸਚਨ ਆ ਮੈਂ ਉਹ ਨਹੀਂ ਪਰ ਸਕਦਾ। ਉਹਨਾਂ ਨੇ ਉਸੇ ਵੇਲੇ ਉਹਨੂੰ ਜਰੀਆ ਗੋਲੀ ਮਾਰ ਕੇ ਮਾਰ ਦਿੱਤਾ। ਔਰ ਮੈਂ ਇਸ ਚੀਜ਼ ਦੀ ਸ਼ਖਤ ਸ਼ਬਦਾਂ ਦੇ ਵਿੱਚ ਨਿੰਦਾ ਕਰਦਾ ਤੇ ਨਾਲ ਹੀ ਮੈਂ ਕੇਂਦਰ ਸਰਕਾਰ ਦੇ ਸਾਡੇ ਬਹੁਤ ਹੀ ਸਤਿਕਾਰ ਦੇ ਯੋਗ ਸ਼੍ਰੀ ਨਰਿੰਦਰ ਮੋਦੀ ਜੀ, ਸ਼੍ਰੀ ਅਮਿਤ ਸ਼ਾਹ ਜੀ ਉਹਨਾਂ ਨੂੰ ਬੇਨਤੀ ਕਰਦਾ ਕਿ ਇਹਨਾਂ ਦੋਸ਼ੀਆਂ ਨੂੰ ਗ੍ਰਿਫਤਾਰ ਕਰਕੇ ਸਖਤ ਤੋਂ ਸਖਤ ਜਰੀਆ سزا ਦਿੱਤੀ ਜਾਵੇ ਕਿਉਂਕਿ ਪੂਰੇ ਲੋਕਾਂ ਦੇ ਵਿੱਚ ਇਸ ਚੀਜ਼ ਦਾ ਰੋਸ ਏ ਇਹ ਕੋਈ ਧਰਮ ਨੂੰ ਲੈ ਕੇ ਨਹੀਂ ਆ ਕਿ ਸਿਰਫ 크੍ਰਿਸਚੀਅਨ ਭਾਈਚਾਰਾ ਅਸੀਂ ਸਾਂਝੀ ਵਾਰਤਾ ਦੀ ਗੱਲ ਕਰਦੇ ਹਾਂ ਤੇ ਇਹੋ ਜਿਹੇ ਜਿਹੜੇ ਸ਼ਰਾਰਤੀ ਲੋਕ ਨੇ ਉਹ ਦੇਸ਼ ਦੀ ਏਕਤਾ ਤੇ ਖੰਡਤਾ ਨੂੰ ਭਗ ਪੰਗ ਕਰਨਾ ਚਾਹੁੰਦੇ ਨੇ ਤੇ ਸਾਡੀ ਕੇਂਦਰ ਸਰਕਾਰ ਨੂੰ ਬੇਨਤੀ ਆ ਕਿ ਇਹੋ ਜੇ ਲੋਕ ਜਿਹੜੇ ਦੇਸ਼ ਦੀ ਏਕਤਾ ਤੇ ਖੰਡਤਾ ਨੂੰ ਭੰਗ ਕਰਨਾ ਚਾਹੁੰਦੇ ਨੇ ਉਹਨੂੰ ਖਤਮ ਕਰਨਾ ਚਾਹੁੰਦੇ ਨੇ ਉਹਨੂੰ ਬਰਬਾਦ ਕਰਨਾ ਚਾਹੁੰਦੇ ਨੇ ਇਹੋ ਜੇ ਲੋਕਾਂ ਨੂੰ ਨੱਥ ਪਾਈ ਜਾਵੇ ਔਰ ਮੈਂ ਫੇਰ ਦੁਬਾਰਾ ਜੇਰਾਵਾ ਇਹ ਸਖਤ ਸ਼ਬਦਾਂ ਦੇ ਵਿੱਚ ਨਿੰਦਾ ਕਰਦਾ ਜਿੰਨੇ ਵੀ ਪੈਣਪਰਾ ਉਹ ਜਗ੍ਹਾ ਦੇ ਵਿੱਚ ਮਾਰੇ ਗਏ ਆ ਪ੍ਰਮਾਤਮਾ ਉਹਨਾਂ ਦੇ ਘਰਾਂ ਪਰਿਵਾਰਾਂ ਤੇ ਆਪਣੀ ਵੱਡੀ ਕਿਰਪਾ ਬਣਾਈ ਰੱਖੇ ਜਿਹੜੇ ਲੋਕ ਇਸ ਦੁਨੀਆ ਤੋਂ ਚਲੇ ਗਏ ਸਾਡਾ ਅੱਜ ਇਸ ਜਗ੍ਹਾ ਦੇ ਵਿੱਚ ਕੈਂਡਲ ਮਾਰਚ ਕੱਢਣ ਦਾ ਮੇਰ ਮਕਸਦ ਆ ਕਿ ਪ੍ਰਮਾਤਮਾ ਉਹਨਾਂ ਦੀ ਰੂਹ ਨੂੰ ਸ਼ਾਂਤੀ ਦੇਵੇ ਧੰਨਵਾਦ। ਪ੍ਰਭ ਯਸੁਸੀ ਦੇ ਜਿੰਦਾ ਰ ਪਵਿੱਤਰ ਨਾਮ ਵਿੱਚ ਗਿਆਈ ਯਸੁਸੀ ਦੀ ਸਾਡੇ ਪ੍ਰਧਾਨ ਜੀ ਸਾਰਾ ਕੁਝ ਬੋਲ ਕੇ ਦੱਸ ਹੀ ਗਏ ਨੇ ਜੋ ਰੋਸ਼ ਪ੍ਰਗਟ ਕਰ ਰਹੇ ਨੇ ਅੱਜ ਦੇ ਜਿਹੜੀ ਡੇਰਾ ਬਾਬਾ ਨਾਨਕ ਦੇ ਵਿੱਚ ਮਾਰਕ ਸਿੱਧੂ ਦੀ ਪ੍ਰਧਾਨ ਦੀ ਗਵਾਹੀ ਦੇ ਵਿੱਚ ਜਿਹੜਾ ਕੈਂਡਲ ਮਾਰਚ ਕੱਢਿਆ ਜਾ ਰਿਹਾ ਉਹ ਸਾਰਿਆਂ ਦੇ ਲਈ ਦੁਖੀ ਹਿਰਦੇ ਦੇ ਨਾਲ ਜਿਹੜਾ ਅੱਜ ਦਾ ਅਫਸੋਸ ਆ ਉਹ ਸਾਡਾ ਪ੍ਰਗਟ ਕੀਤਾ ਜਾ ਰਿਹਾ ਤੁਸੀਂ ਜਾਣਦੇ ਜੇ ਕਿ ਜੋ ਵੀ ਉੱਥੇ ਵਾਰਦਾਤ ਜਿੰਨੇ ਵੀ ਅਤੰਕਵਾਦੀਆਂ ਨੇ ਅਲ ਇਨਸਾਨਾਂ ਦੀਆਂ ਮੌਤਾਂ ਕਰਕੇ ਕਹਾਣ ਕਰਕੇ ਜਿਹੜਾ ਪੰਜਾਬ ਦੀਆਂ ਹਿਰਦਿਆਂ ਨੂੰ ਬਲੁੰਦ ਰਿਆ ਆ ਭਾਰਤ ਦੇ ਹਿਰਦਿਆਂ ਨੂੰ ਬਲੁੰਦ ਰਿਆ ਆ ਉਹ ਤੁਸੀਂ ਜਾਣਦੇ ਜੈਸੀ ਗੁਜਾਰਸ਼ ਕਰਦੇ ਆ ਕਿ ਕੇਂਦਰ ਸਰਕਾਰ ਲਈ ਕਿ ਉਹ ਜਲਦ ਤੋਂ ਜਲਦ ਐਕਸ਼ਨ ਲੈ ਕੇ ਇਹਨਾਂ ਨੂੰ ਦੋਸ਼ੀਆਂ ਨੂੰ ਸਜ਼ਾ ਦੇਵੇ ਬਹੁਤ ਬਹੁਤ ਧੰਨਵਾਦ ਜੀ ਜਿਵੇਂ ਅਸੀਂ ਸਭ ਜਾਣਦੇ ਆ ਕਿ ਅੱਜ ਅਸੀਂ ਇਸ ਸਗਾ ਉਤੇ ਇਕੱਠੇ ਹੋਏ ਹਾਂ ਪੂਰੇ ਡੇਰਾ ਬਾਬਾ ਨਾਨਕ ਦੀ ਮਸੀਹ ਲੀਡਰਸ਼ਿਪ ਔਰ ਪਾਸਟਰ ਸਹਿਬਾਨ ਇਸ ਜਗਤ ਤੇ ਸਾਰੇ ਮਿਲ ਕੇ ਅਸੀਂ ਰੋਸ ਮਾਰਚ ਕੀਤਾ ਹੈ ਜੋ ਇੱਕ ਬੜੀ ਸੁਵੇਦਨਸੀਲ ਘਟਨਾ ਹੋਈ ਆ ਮੁਕਤਾ ਦਾ ਘਾਣ ਹੋਇਆ ਜੋ ਇਨਸਾਨੀਅਤ ਮੈਂ ਤੇ ਕਹਾਂਗਾ ਕਿਸੇ ਧਰਮ ਦਾ ਜਾਂ ਕਿਸੇ ਦੇਸ਼ ਦਾ ਨਹੀਂ ਇਨਸਾਨੀਅਤ ਦਾ ਘਾਣ ਹੋਇਆ ਏ ਔਰ ਇਨਸਾਨੀਅਤ ਦੇ ਜਿਹੜੇ ਦੁਸ਼ਮਣ ਨੇ ਇਹ ਕਦੀ ਵੀ ਬਖਸ਼ੇ ਨਹੀਂ ਜਾਣੇ ਚਾਹੀਦੇ ਸੋ ਅਸੀਂ ਪੂਰਾ ਮੁਸੀਬਾਈਚਾਰਾ ਜਿਹੜਾ ਆਪਣੇ ਹਿੰਦੁਸਤਾਨ ਦੇਸ਼ ਦੇ ਨਾਲ ਆ ਔਰ ਅਸੀਂ ਚਾਹੁੰਦੇ ਆ ਕਿ ਜਿਹੜੇ ਵੀ ਉੱਥੇ નિર્ਦੋਸ਼ ਨਿਰਹੱਥੇ ਲੋਕਾਂ ਦੇ ਉੱਤੇ ਅਟੈਕ ਹੋਇਆ ਏ ਉਹਨਾਂ ਨੂੰ ਜਰੂਰ ਇਨਸਾਫ ਮਿਲੇ ਔਰ ਕੇਂਦਰ ਸਰਕਾਰ ਸਾਡੇ ਪ੍ਰਾਈਮ ਮਿਨਿਸਟਰ ਸਾਹਿਬ ਮੋਦੀ ਸਾਹਿਬ ਅਮਿਤ ਸ਼ਾਹ ਔਰ ਜਰੂਰ ਇਹ ਸਿੱਧਾ ਇਨਸਾਫ ਕਰਨ ਔਰ ਜੋ ਬੰਦੀ ਕਾਰਵਾਈ ਆ ਉਹ ਦਸਤ ਕਰਦਾ ਉੱਤੇ ਕੀਤੀ ਜਾਵੇ ਸਾਰਿਆਂ ਜੈ ਹਿੰਦ